ਵੀ ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਮੜੀਆਂ ਤੇ ਮੇਲੇ ਰੰਗਦੇ ਲੋਕੀ ਨਾਂ ਲੈਂਦੇ ਨੇ। ਤੇ ਅੱਜ ਆਪਾਂ ਵੀ ਉਸੇ ਕੜੀ ਦਾ ਹਿੱਸਾ ਬਣਦੇ ਹੋਏ ਉਹਨਾਂ ਦੇ ਇਸ ਜੋ ਖੰਨੇ ਬੱਸ ਸਟੈਂਡ ਦੇ ਉੱਤੇ ਆਪਾਂ ਬੁੱਤ ਲਗਾਇਆ, ਤੇ ਰਹਿੰਦੀ ਦੁਨੀਆ ਤੱਕ ਇਹ ਚੀਜ਼ਾਂ ਆਉਣੇ ਵਾਲੇ ਨਸਲਾਂ ਨੂੰ, ਆਉਣੇ ਵਾਲੇ ਬੱਚਿਆਂ ਨੂੰ, ਆਉਣੇ ਵਾਲੇ ਪੀੜ੍ਹੀਆਂ ਨੂੰ ਸਾਡੀਆਂ ਨੂੰ ਇਹ ਯਾਦ ਦਿਲਾਉਂਦੀ ਰਹੇਗੀ ਕਿ ਜੱਸਾ ਸਿੰਘ ਰਾਮਗੜ੍ਹੀਆ ਇੱਕ ਮਹਾਨ ਜਰਨੈਲ ਸੀ। ਤੇ ਕਦੇ ਨਾ ਕਦੇ ਉਹ ਬੱਚੇ ਜਦੋਂ ਇਸ ਬੁੱਤ ਨੂੰ ਦੇਖਣਗੇ, ਜਿਹੜੇ ਨਵੇਂ ਬੱਚੇ ਜਿਨ੍ਹਾਂ ਨੂੰ ਬਿਲਕੁਲ ਪਤਾ ਨਹੀਂ, ਤਾਂ ਉਹ ਆਪਣੇ ਮਾਤਾ ਪਿਤਾ ਨਾਲ ਕਦੇ ਨਾ ਕਦੇ ਇਸ ਗੱਲ ਨੂੰ ਗੱਲ ਕਰਨਗੇ ਕਿ ਜੱਸਾ ਸਿੰਘ ਮਹਾਨ ਰਾਮਗੜ੍ਹੀਆ ਜਿਹੜੇ ਨੇ ਇਹ ਕੌਣ ਸੀ। ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਜਾ ਕੇ ਦੱਸਣਾ ਪਊਗਾ ਕਿ ਜੱਸਾ ਸਿੰਘ ਰਾਮਗੜ੍ਹੀਆ ਉਹ ਮਹਾਨ ਜਰਨੈਲ ਸੀ ਜਿਨ੍ਹਾਂ ਨੇ ਦੇਸ਼ ਦੇ ਵਿੱਚ ਬਹੁਤ ਵੱਡਾ ਜਿਹੜਾ ਹਿੱਸਾ ਪਾਇਆ। ਤੇ ਇੱਕ ਗੱਲ ਹੋਰ ਵੀ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਆਪਾਂ ਜੇ ਆਪਾਂ ਦੇਖੀਏ ਤਾਂ ਇਹਨਾਂ ਦੇ ਦਾਦਾ ਜੀ ਸ੍ਰੀ ਹਰਦਾਸ ਜੀ, ਜਿਨ੍ਹਾਂ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਖੰਡੇ ਬਾਟੇ ਦੀ ਪੌਲ।
ਵਧੀਆ। ਸਾਡੇ ਦਰਮਿਆਨ ਤਰਨਪ੍ਰੀਤ ਸੌਂਦ ਜੀ, ਕੈਬਨਿਟ ਮੰਤਰੀ ਪੰਜਾਬ ਪਹੁੰਚ ਚੁੱਕੇ ਨੇ।
ਸੋ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਜੀ ਇਸ ਵੇਲੇ ਜੋ ਪ੍ਰਤਿਮਾ ਹੈ ਜੱਸਾ ਸਿੰਘ ਰਾਮਗੜ੍ਹੀਆ ਮਹਾਰਾਜ ਜੀ ਦੀ, ਉਹਨਾਂ ਦਾ ਆਪਾਂ ਉਦਘਾਟਨ ਕਰਨ ਜਾ ਰਹੇ ਹਾਂ।
ਸਰ ਆਇਓ, ਇੱਧਰ ਆਇਓ ਨਾਲ। ਪੁਸ਼ਕਰ ਵੀਰ ਕਿੱਥੇ ਆ? ਸਾਹਿਬ ਆਓ ਜੀ, ਆਓ। ਦੇਖਿਓ ਜੀ, ਨਾਲ ਆਜੋ।
ਸਰ ਖੋਲੋ ਯਾਰ, ਖੁੱਲੋ ਥੋੜੀ ਜੀ, ਖੁੱਲ ਜਾ, ਏਦਾਂ ਪਤਾ ਹੀ ਲੱਗਦਾ ਪਿਆ।
ਹੋ ਜਾਓ ਨਾਲ, ਹੋ ਜੀ ਨਾਲ ਹੋ ਜਾਓ।
ਵੀਡੀਓ ਨਹੀਂ ਬੰਨੀ ਫਿਰ, ਇੱਧਰ ਹੋਣੀ ਨਹੀਂ ਜੀ,
ਵੀਡੀਓ ਨਹੀਂ ਬੰਨੀ ਫਿਰ।
ਇੱਕ ਮਿੰਟ ਖੋਲ, ਇੱਕ ਮਿੰਟ ਖੋਲ ਜਾਓ ਜੀ।
ਸਰ ਤੁਸੀਂ
ਜੀ ਜੀ, ਇੱਕ ਮਿੰਟ ਖੁੱਲ ਜਾਓ ਜੀ। ਐ ਕਰੋ, ਹੇਠਾਂ ਚਲੇ ਜਾਓ, ਹੇਠਾਂ ਚਲੇ ਜਾਓ, ਹੇਠਾਂ ਚਲੇ ਜਾਓ।
ਇੱਧਰਲੇ ਪਾਸੇ ਆ ਜਾਓ। ਨਹੀਂ ਕੋਈ ਨਹੀਂ, ਕਿੱਧਰ ਨਹੀਂ, ਜਗ੍ਹਾ ਹੀ ਨਹੀਂ ਹੋਣੀ।
ਜੀ।
ਹਾਂਜੀ।
ਤੁਸੀਂ ਅੱਗੇ ਨੂੰ ਆਓ ਜੀ, ਆਓ ਇੱਧਰ ਆਓ ਜੀ। ਨਾਲੇ ਨਾਲੇ ਆ ਰਹੇ। ਲਓ ਜੀ, ਹੱਥ ਲਾਓ ਸਾਰੇ, ਲਾਓ ਹੱਥ, ਤੁਸੀਂ ਲਾਓ ਜੀ, ਹੱਥ ਲਾਓ ਸਾਰੇ। ਬੋਲੇ ਸੋ ਨਿਹਾਲ।
ਸਤੂ ਐ ਨਾ ਕਰ। ਆ ਵੀ ਖਿੱਚ ਲਓ ਜੀ ਕੱਪੜਾ ਵੀ।
ਪੱਗ ਲਾ ਦੋ।
ਬੋਲੇ ਸੋ ਨਿਹਾਲ।
ਸਰ, ਇਧਰ ਇਧਰੋਂ ਕੀ ਕਰਾ ਲੈਣੇ ਫੋਟੋ ਜੀ? ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਤੁਸੀਂ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਇਕੱਤਰਿਤ ਹੋਏ ਹੋ। ਅੱਜ ਜੋ KHANNA ਦਾ ਜਿਹੜਾ ਬੱਸ ਸਟੈਂਡ ਹੈ, KHANNA ਦਾ ਬੱਸ ਸਟੈਂਡ, ਉੱਥੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਗਈ ਹੈ। ਇਸ ਬੱਸ ਸਟੈਂਡ ਦਾ ਕੰਮ ਹੈ ਜਿਹੜਾ ਉਹ ਪੁਰਾਣੀਆਂ ਸਰਕਾਰਾਂ ਜਾਂਦੀਆਂ ਹੋਈਆਂ ਵਿੱਚ ਵਿਚਾਲੇ ਛੱਡ ਕੇ ਚਲੇ ਗਈਆਂ ਸੀ। ਜਿਸ ਵਕਤ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬਣੀ ਹੈ, ਉਸੇ ਦਿਨ ਤੋਂ ਲੈ ਕੇ ਹੁਣ ਤੱਕ ਜਿੰਨੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਗਏ ਹੋਏ ਪ੍ਰੋਜੈਕਟ ਸੀ, ਜਿਹੜਾ ਕਿ ਸਿਰਫ ਤੇ ਸਿਰਫ ਉਹਨਾਂ ਨੇ ਸ਼ਿਲਾਨਿਆਸ ਕਰਤਾ ਸੀ, ਨੀਂਹ ਪੱਥਰ ਧਰਤਾ ਸੀ, ਬਟ ਉਸ ਤੋਂ ਬਾਅਦ ਚੋਂ ਪੂਰੇ ਕਿਸੇ ਵੀ ਕਿਸਮ ਦੀ ਕੋਈ ਇੱਕ ਇੱਟ ਨਹੀਂ ਸੀ ਉਹਨਾਂ ਤੋਂ ਲੱਗੀ। ਇਹ ਕੰਮ ਜਿਹੜਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜੋ ਰਹਿਨੁਮਾਈ ਦੇ ਹੇਠ ਇਹ ਜਿਹੜਾ ਬੱਸ ਸਟੈਂਡ ਹੈ ਜਿਹੜਾ ਇਹ ਪਹਿਲਾਂ ਤਾਂ ਬੱਸ ਸਟੈਂਡ ਕੰਪਲੀਟ ਕੀਤਾ ਗਿਆ। ਇਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਬੱਸ ਸਟੈਂਡ ਇਹ ਬਣਾ ਕੇ ਤਿਆਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਚੋਂ ਜਿਹੜੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ ਉਹ ਪੂਰੀ ਅੱਜ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਅੱਜ ਉਰੇ ਪ੍ਰਤਿਮਾ ਸਥਾਪਿਤ ਕੀਤੀ ਗਈ ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ। ਮੈਂ ਇਸ ਗੱਲ ਲਈ ਸਮੂਹ ਸ਼ਹਿਰ ਵਾਸੀਆਂ ਨੂੰ, KHANNA ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਵੱਡੀ ਦੇਣ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਸੀ ਕਿ ਜਿਸ ਵਕਤ ਜਿਸ ਵਕਤ ਪੁਰਾਣੇ ਸਮਿਆਂ ਦੇ ਵਿੱਚ ਜ਼ਾਲਮ ਰਾਜਿਆਂ ਦੇ ਖਿਲਾਫ, ਪੁਰਾਣੇ ਰਾਜਿਆਂ ਦੇ ਖਿਲਾਫ ਜਦੋਂ ਸੰਘਰਸ਼ ਦਾ ਦੌਰ ਚੱਲ ਰਿਹਾ ਸੀ ਤਾਂ ਬਾਬਾ ਬਘੇਲ ਸਿੰਘ ਜੀ ਦੇ ਨਾਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਤਿੰਨੇ ਜਰਨੈਲਾਂ ਨੇ ਜਾ ਕੇ ਦਿੱਲੀ ਦੇ ਤਖਤ ਦੇ ਉੱਤੇ ਹੱਲਾ ਬੋਲ ਕੇ ਦਿੱਲੀ ਫਤਿਹ ਕੀਤੀ ਸੀ। ਔਰ ਇਹਨਾਂ ਦੇ ਨਾਮ ਦੇ ਉੱਤੇ ਅੱਜ ਤੀਹ ਹਜ਼ਾਰ ਸਿੰਘਾਂ ਦਾ ਜੋ ਜੱਥਾ ਗਿਆ ਸੀ, ਉੱਥੇ ਤੀਸ ਹਜ਼ਾਰੀ ਕੋਟ ਵੀ ਬਣੀ ਹੋਈ ਹੈ ਤੀਸ ਹਜ਼ਾਰੀ ਦੇ ਨਾਂ ਤੇ। ਸੋ ਉਸ ਤੇ ਉਸ ਮਹਾਨ ਜਰਨੈਲਾਂ ਨੂੰ ਜਿਨ੍ਹਾਂ ਨੇ ਸਿੱਖ ਮਿਸਲਾਂ ਚਲਾਈਆਂ, ਭਾਵੇਂ ਜਦੋਂ ਉਸ ਸਮੇਂ ਦੇ ਵਿੱਚ ਭਾਵੇਂ ਜਿਹੜੀਆਂ ਮਿਸਲਾਂ ਸੀ ਉਹ ਆਪੋ ਆਪਣਾ ਜਾਣੀ ਕਿ ਕੰਮ ਦੇਖ ਰਹੀਆਂ ਸੀ, ਕਾਰ ਵਿਵਹਾਰ ਦੇਖਦੀਆਂ ਸੀਗੀਆਂ, ਪਰ ਜਦੋਂ ਕਦੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਸੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਸੀ ਉਸ ਵਕਤ ਵੀ, ਤਾਂ ਉਹ ਸਾਰੀਆਂ ਮਿਸਲਾਂ ਇਕਜੁੱਟ ਹੋ ਕੇ ਆਪਣੇ ਪੰਜਾਬ ਦੀ, ਆਪਣੇ ਧਰਮ ਦੀ ਰਾਖੀ ਦੇ ਲਈ ਜੰਗ ਲੜਦੀਆਂ ਸੀ।
ਔਰ ਔਰ ਜਿਹੜੇ ਬਾਹਰੋਂ ਹੋਰਾਂ ਮੁਲਕਾਂ ਤੋਂ ਇਸ ਦੇਸ਼ ਦੀ ਇੱਜ਼ਤ ਦੇ ਉੱਤੇ, ਇਸ ਦੇਸ਼ ਦੀ ਸੰਸਕ੍ਰਿਤੀ ਦੇ ਉੱਤੇ, ਅਜ਼ਮਤ ਦੇ ਉੱਤੇ, ਸਾਡੇ ਦੇਸ਼ ਦੇ ਜੋ ਸਾਡਾ ਸਾਡੇ ਮਤਲਬ ਕਿ ਧਰਮ ਮੰਦਰ ਨੇ, ਸਾਡੇ ਗੁਰੂ ਘਰ ਨੇ, ਜਿਹੜੇ ਉਹਨਾਂ ਦੇ ਉੱਤੇ ਹਮਲਾਵਰ ਆਉਂਦੇ ਸੀ ਤਾਂ ਉਹਨਾਂ ਦਾ ਮੂੰਹ ਤੋੜਮਾ ਜਵਾਬ ਦੇ ਕੇ ਸਾਡੇ ਜਿਹੜੇ ਕੌਮ ਦੇ ਜਰਨੈਲ ਸੀ, ਇਹ ਉਹਨਾਂ ਨੂੰ ਇੱਕੀਆਂ ਦਾ ਇਕਵੰਜਾ ਪਾ ਕੇ ਵਾਪਸ ਤੋਰਿਆ ਕਰਦੇ ਸੀ। ਸੋ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਹਾਸ਼ੀਏ ਤੇ ਵੀ ਨਹੀਂ ਰਹਿੰਦੀਆਂ, ਉਹ ਉਹ ਹਿਸਟਰੀ ਚੋਂ ਡਿਲੀਟ ਹੋ ਜਾਂਦੀਆਂ। ਸੋ ਇਸ ਕਰਕੇ ਬੜੀ ਵੱਡੀ ਹਿਸਟਰੀ ਹੈ, ਬਹੁਤ ਵੱਡੀ ਸਾਡੀ ਹਿਸਟਰੀ ਹੈ, ਬੜੀ ਮਹਾਨ ਹਿਸਟਰੀ ਹੈ ਕਿ ਅਸੀਂ ਚਾਹੇ ਅਬਦਾਲੀ ਆਏ ਹੋਣ, ਚਾਹੇ ਦੁਰਾਨੀ ਆਏ ਹੋਣ, ਚਾਹੇ ਕੋਈ ਵੀ ਉਸ ਸਮੇਂ ਦੇ ਉਹ ਕਰੂਅਲ ਕਰੂਅਲ ਮਤਲਬ ਜਾਬਰ ਜ਼ੁਲਮ ਕਰਨ ਵਾਲੇ ਉਹ ਰਾਜੇ ਆਏ ਹੋਣ, ਜਿਨ੍ਹਾਂ ਨੇ ਆ ਕੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਆ ਕੇ ਦੇਸ਼ ਦੀ ਸਾਡੀ ਸੰਸਕ੍ਰਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਸਾਡੇ ਯੋਧੇ ਡਟ ਕੇ ਹਮੇਸ਼ਾ ਲੜੇ ਨੇ। ਜਾਨਾਂ ਵਾਰੀਆਂ, ਪਰਿਵਾਰ ਵਾਰੇ ਨੇ, ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ ਨੇ ਮਾਵਾਂ ਨੇ ਬੱਚਿਆਂ ਦੇ ਆਪਣੇ। ਸੋ ਐਸੇ ਜਰਨੈਲਾਂ ਨੂੰ ਯਾਦ ਕਰਦੇ ਹੋਏ ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਤੁਸੀਂ ਦੇਖਿਆ ਹੋਊਗਾ ਕਿ ਐਡੀ ਵੱਡੀ ਪ੍ਰਤਿਮਾ ਜਿਹੜੀ ਹੈ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ, ਅੱਜ ਉਹਦੇ ਸਥਾਪਿਤ ਕੀਤੀ ਗਈ ਹੈ। ਸੋ ਮੈਂ ਪੂਰੇ ਭਾਈਚਾਰੇ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਇਸ ਮਹਾਨ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਾਡੇ ਸੂਬੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਪੋਲੂਸ਼ਨ ਮਸ਼ੀਨ ਲੱਗੀ ਹੋਈ ਹੈ ਸਰ, ਸਰ ਇੱਕ ਪੋਲੂਸ਼ਨ ਮਸ਼ੀਨ ਲੱਗੀ ਹੋਈ ਹੈ ਪੋਲੂਸ਼ਨ ਕੰਟਰੋਲ ਕਰਨ ਵਾਸਤੇ, ਉਹ ਕਾਫੀ ਟਾਈਮ ਤੋਂ ਵਰਕਿੰਗ 'ਚ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਇਹ ਜਿਹੜੀ ਪੋਲਿਊਸ਼ਨ ਮਸ਼ੀਨ ਹੈ, ਜਿੱਥੇ ਤੱਕ ਇਹ ਜਦੋਂ ਲਗਵਾਈ ਗਈ ਸੀ, ਇਹ ਮੈਂ ਯਤਨ ਕੀਤੇ ਸੀ ਤਾਂ ਇਹ ਵਰਕਿੰਗ 'ਚ ਇਹ ਲਗਵਾਈ ਗਈ ਸੀ। ਇਹਦਾ ਅੱਧਾ ਕਿਲੋਮੀਟਰ ਦਾ ਰੇਡੀਅਸ ਹੈ ਜਿੱਥੋਂ ਇਹ ਫਿਊਮਸ ਨੂੰ ਖਿੱਚਦੀ ਹੈ।
ਬਿਲਕੁਲ ਜੀ,
ਤੁਸੀਂ ਡੇਲੀ ਬੇਸ ਤੇ ਦੇਖਿਆ ਹੋਣਾ ਕਿ ਅਸੀਂ ਖੰਨੇ ਦੇ ਵਿੱਚ ਜਿਹੜਾ ਰੋਜ਼ ਏ ਕਿਊ ਆਈ ਹੈ ਜਿਹੜਾ ਚੈੱਕ ਕਰਵਾਉਂਦੇ ਆ, ਔਰ ਪੂਰੇ ਪੰਜਾਬ ਦਾ ਸਭ ਤੋਂ ਬੈਸਟ ਏ ਕਿਊ ਆਈ ਹੈ ਜਿਹੜਾ ਉਹ ਹਰ ਵਾਰ ਹੈ ਜਿਹੜਾ ਸਾਡੇ ਖੰਨੇ ਦਾ ਸਥਾਪਿਤ ਹੁੰਦਾ ਹੈ।
ਟੌਪ ਤੇ ਜਾ ਰਿਹਾ।
ਉਦੋਂ ਜਦੋਂ ਕਾਂਗਰਸ ਦੀ ਸਰਕਾਰ ਸੀ ਖੰਨੇ ਦੇ ਅੰਦਰ, ਉਸ ਵਕਤ ਪੰਜ ਵਾਰ ਅਖਬਾਰ 'ਚ ਖਬਰ ਲੱਗੀ ਸੀ ਕਿ ਖੰਨਾ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਆਉਂਦਾ ਹੈ, ਇਹਦੀ ਪੋਲਿਊਸ਼ਨ ਦੇ ਵਿੱਚ ਇਹ ਸਭ ਤੋਂ ਗੰਦੇ ਸ਼ਹਿਰਾਂ 'ਚ ਭਾਰਤ 'ਚ ਆਉਂਦਾ ਸੀ।
ਬਿਲਕੁਲ ਜੀ।
ਅੱਜ ਤਿੰਨ ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਯਤਨਾਂ ਸਦਕਾ, ਸਾਡੀ ਟੀਮ ਦੇ ਯਤਨਾਂ ਸਦਕਾ, ਸਾਡੀ ਚੰਗੀ ਸੋਚ, ਆਪਣੇ ਸ਼ਹਿਰ ਪ੍ਰਤੀ ਸੋਚ ਦੇ ਸਦਕਾ ਅੱਜ ਇਹੀ ਖੰਨਾ ਹੈ ਜਿਹੜਾ ਕਿ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਟੌਪ ਤੇ ਆਂਦਾ, ਜਿਹਦਾ ਏ ਕਿਊ ਆਈ ਹੈ ਜਿਹੜਾ ਹਮੇਸ਼ਾ ਸੌ ਤੋਂ ਥੱਲੇ ਥੱਲੇ ਰਹਿੰਦਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਅੱਜ ਮੀਡੀਆ ਦਾ।
ਮੰਤਰੀ ਜੀ, ਇੱਕ ਹੋਰ ਹੈ, ਬਹੁਤ ਬੜਾ ਬੱਸ ਸਟੈਂਡ ਬਣਿਆ ਹੋਇਆ, ਬਹੁਤ ਖੂਬਸੂਰਤ ਬੱਸ ਸਟੈਂਡ ਥੋੜੀ ਉਹ 'ਚ ਬਣਾਇਆ, ਲੇਕਿਨ ਜਿਹੜੀ ਦਿੱਲੀ ਜਾਂਦੀਆਂ ਬੱਸਾਂ ਨੇ, ਉਹ ਅੱਜ ਵੀ ਤੁਸੀਂ ਬੜਾ ਸੰਘਰਸ਼ ਕੀਤਾ ਸੀ ਉਹਦੇ ਵਾਸਤੇ, ਅੱਜ ਵੀ ਜਿਹੜਾ ਹੈ ਸਮਾਧੀ ਰੋਡ ਦੇ ਉੱਪਰ ਬੱਸਾਂ ਖੜਦੀਆਂ ਨੇ ਔਰ ਬਹੁਤ ਜ਼ਿਆਦਾ ਜਿਹੜਾ ਹੈ ਉਹ।
ਨਹੀਂ, ਬਿਲਕੁਲ ਨਹੀਂ, ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ, ਉਹ ਸਮਾਧੀ ਰੋਡ ਤੋਂ ਅਗਲੇ ਪਾਸੇ ਸ਼ਿਫਟ ਕਰ ਦਿੱਤੀਆਂ ਗਈਆਂ।
ਆ ਮਤਲਬ ਬੱਸ ਸਟੈਂਡ ਜਿੱਦਾਂ ਆਉਂਦੀ ਹੈ ਜੀ ਉਹ, ਮਤਲਬ ਬੱਸ ਸਟੈਂਡ ਦੇ ਵਿੱਚ।
ਕਿਵੇਂ? ਉਹ ਬੱਸ ਸਟੈਂਡ 'ਚ ਮੈਂ ਇੱਕ ਤੁਹਾਨੂੰ ਸਵਾਲ ਪੁੱਛਦਾ, ਕਿੰਨਾ ਇਲੌਜੀਕਲ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿ ਖੰਨੇ ਦੇ ਅੰਦਰ ਤਾਂ ਪਹਿਲਾਂ ਜਾਮ ਦੀ ਐਡੀ ਵੱਡੀ ਪ੍ਰੋਬਲਮ ਹੈ। ਪਹਿਲਾਂ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਤੋਂ ਆਈਆਂ ਬੱਸਾਂ ਪਹਿਲਾਂ ਅਮਰੋਹ ਰੋਡ ਤੋਂ ਯੂ ਟਰਨ ਲੈਣ, ਅੱਡੇ 'ਚ ਆਉਣ, ਪਹਿਲਾਂ ਤਾਂ ਉੱਥੋਂ ਜਾਮ ਲੱਗੇ, ਫਿਰ ਅੱਡੇ ਤੋਂ ਜਾ ਕੇ ਲਲਹੇੜੀ ਰੋਡ ਚੌਂਕ ਤੋਂ ਯੂ ਟਰਨ ਲੈਣ, ਉੱਥੇ ਜਾਮ ਲੱਗੇ। ਵੀ ਐਡਾ ਲੰਬਾ ਜਾਮ ਦੇ ਗੇੜ ਦੇ ਵਿੱਚ ਪਾ ਕੇ ਇਹ ਐਡਾ ਸਰਕਟ ਤਿਆਰ ਕਰਨ ਦੀ ਬਜਾਏ ਅਸੀਂ ਜਿਹੜਾ ਇਹਦੇ ਲਈ ਸਟਾਪੇਜ ਆ, ਜਿਹੜਾ ਟੈਂਪਰੇਰੀ ਸਟਾਪੇਜ ਆ, ਅਸੀਂ ਪਰਲੇ ਪਾਸੇ ਬਣਾਇਆ। ਸੋ ਇਸ ਗੱਲ ਦੇ ਉੱਤੇ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ।
ਮੰਤਰੀ ਜੀ, ਇੱਕ ਪ੍ਰੋਬਲਮ ਹੋਰ ਹੈ, ਲੋਕ ਨਾ ਉੱਥੇ ਖੜਦੇ ਨੇ, ਧੁੱਪ ਬਹੁਤ ਹੁੰਦੀ ਹੈ, ਬੱਚਿਆਂ ਨੂੰ ਪਾਣੀ ਪੀਣ ਦਾ ਜਾਂ ਬੈਠਣ ਦਾ ਕੋਈ ਸ਼ੈੱਡ ਨਹੀਂ ਹੈ, ਕੋਈ ਚੇਅਰਸ ਨਹੀਂ ਹੈਗੀਆਂ।
ਉਹ ਮੈਂ ਪਾਸ ਕਰਵਾਤਾ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੋਹਣਾ ਇੱਕ ਬੈਠਣ ਨੂੰ ਜਿਵੇਂ ਇੱਕ ਸ਼ੈੱਡ ਇਸ ਤਰੀਕੇ ਦਾ ਜਿਹੜਾ ਫੈਬਰੀਕੇਟਡ ਸ਼ੈੱਡ ਤੇ ਇੱਕ ਪਾਣੀ ਦਾ ਉੱਥੇ ਪ੍ਰੋਪਰ ਇੰਤਜ਼ਾਮ ਹੋਊ।
Thank you ਜੀ।
ਕਮਿਸ਼ਨਰ ਸਾਹਿਬ, ਇੱਕ ਜਿਹੜਾ ਸ਼ੌਚਾਲਿਆ ਉੱਥੇ ਲੇਡੀਜ਼ ਨੂੰ ਇੱਕ ਬਾਥਰੂਮ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਉਹ।
ਸਰ, ਬਾਥਰੂਮ ਵਗੈਰਾ ਵੀ ਨਹੀਂ।
ਬਾਥਰੂਮ ਅਸੀਂ ਸਾਰੇ ਚੌਂਕਾਂ ਦੇ ਵਿੱਚ ਬਣਾਉਣ ਲੱਗੇ ਆ। ਜਿਹੜੇ ਸਾਡੇ ਚਾਰ ਮੇਨ ਚੌਂਕ ਨੇ, ਉਹਨਾਂ ਦਾ ਟੈਂਡਰ ਲੱਗ ਚੁੱਕੇ ਆ। ਪੀ ਡਬਲਿਊ ਡੀ ਉਹਨੂੰ ਉਹਨੂੰ ਇਹ ਅਲਾਟ ਹੋ ਚੁੱਕਿਆ ਕੰਮ ਹੈ ਜਿਹੜਾ ਵਰਕ, ਤੇ ਬਹੁਤ ਜਲਦੀ ਤੁਸੀਂ ਆ ਤਿੰਨ ਚਾਰ ਮਹੀਨੇ ਦੇ ਅੰਦਰ ਅੰਦਰ ਦੇਖੋਗੇ ਖੰਨੇ ਦੇ ਵਿੱਚ ਟੌਪ ਕੁਆਲਿਟੀ ਦੇ ਜਿਹੜੇ ਬਾਥਰੂਮ ਨੇ, ਸਾਰੇ ਚੌਂਕਾਂ ਦੇ ਵਿੱਚ ਅਤਿ ਆਧੁਨਿਕ ਕਿਸਮ ਦੇ ਬਾਥਰੂਮ ਬਣ ਕੇ ਤਿਆਰ।
ਸਰ, ਪਤਾ ਲੱਗਿਆ ਸੀ ਕਿ ਤੁਸੀਂ ਸਾਈਡਾਂ ਤੇ ਇੰਟਰਲੋਕਿੰਗ ਟਾਈਲਾਂ ਲਵਾ ਰਹੇ ਹੋ, ਬਹੁਤ ਵਧੀਆ ਪ੍ਰੋਜੈਕਟ ਹੈ, ਕੀ ਪਲੈਨਿੰਗ ਹੈ ਸਰ ਉਹਦੀ?
ਉਹਦੇ ਲਈ ਮੇਰੀ ਐਨ ਐਚ ਏ ਆਈ ਦੇ ਨਾਲ ਕਈ ਮੀਟਿੰਗਾਂ ਹੋ ਲਈਆਂ। ਮੀਟਿੰਗਾਂ ਹੋਣ ਤੋਂ ਬਾਅਦ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਦੋਨੇ ਪਾਸੇ interlocking wall to wall tile ਲਾਉਣ ਦਾ, ਇਹ ਅਸੀਂ ਜਲਦੀ ਉਹ ਸ਼ੁਰੂ ਕਰ ਦਾਂਗੇ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਦਾ ਖੰਨਾ ਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਸ਼ਖਬਰੀ ਹੈ ਜਿਹੜੀ ਕਿਸੇ ਵੀ ਵਕਤ ਤੁਹਾਨੂੰ ਮਿਲ ਸਕਦੀ ਹੈ ਕਿ ਖੰਨੇ ਦੇ ਵਿੱਚ ਇੰਟਰਲੋਕਿੰਗ ਟਾਇਲ ਲੱਗਣ ਦਾ ਕੰਮ ਸਟਾਰਟ ਹੋ ਗਿਆ। ਉਹਦੇ ਨਾਲ ਡਸਟ ਫ੍ਰੀ ਖੰਨਾ ਤਾਂ ਹੋਊਗਾ ਹੀ ਹੋਊਗਾ, ਕਿਤੇ ਵੀ ਇੱਕ ਇੱਕ ਕਿਣਕਾ ਵੀ ਡਸਟ ਨਹੀਂ ਰਹੂਗੀ ਖੰਨੇ 'ਚ। ਪਲੱਸ ਜਿਹੜੀ ਇਹ ਪਾਰਕਿੰਗ ਦੀ ਐਡੀ ਵੱਡੀ ਸਮੱਸਿਆ ਹੈ, ਇਹ ਜਿਹੜੀ ਚਾਈਨਾ ਦੀ ਕੰਧ ਕਰਾ ਕੇ ਗਏ ਨੇ ਪੁਰਾਣੇ ਜਿਹੜੇ ਉਰੇ ਸੀਗੇ ਮੰਤਰੀ ਕਹਾਂਦੇ ਸੀ ਆਪਣੇ ਆਪ ਨੂੰ, ਇਹ ਪੁਰਾਣੇ ਲੀਡਰ ਕਰਾਉਂਦੇ ਸੀ, ਐਮਪੀ ਕਹਾਂਦੇ ਸੀ, ਆ ਸਾਹਮਣੇ ਗ੍ਰੇਟ ਵਾਲ ਆਫ ਚਾਈਨਾ ਤੁਸੀਂ ਦੇਖਦੇ ਹੋ ਐਡੀ ਕੰਧ। ਇਹ ਜਿਹੜੀ ਕੰਧ ਹੈ, ਇਹ ਕੰਧ ਕਰਕੇ ਜਿਹੜੀ ਸਾਨੂੰ ਪਾਰਕਿੰਗ ਦੀ ਐਡੀ, ਜਿਹਨੇ ਸਾਡੇ ਸ਼ਹਿਰ ਨੂੰ, ਸੋਹਣੇ ਸ਼ਹਿਰ ਨੂੰ, ਖੰਨੇ ਨੂੰ ਦੋ ਹਿੱਸਿਆਂ 'ਚ ਵੰਡਤਾ, ਇਹਨੂੰ ਵੀ ਅਸੀਂ ਯਾਨੀ ਕਿ ਇਹਦਾ ਵੀ ਅਸੀਂ ਪ੍ਰੋਸੀਜਰ ਅਡਾਪਟ ਕਰਕੇ ਇੱਕ ਤਾਂ ਇਹਦੀ ਪਾਰਕਿੰਗ ਦਾ ਇੰਤਜ਼ਾਮ ਕਰ ਰਹੇ ਹਾਂ, ਦੂਸਰਾ ਮੈਂ ਪੈਰਵਾਈ ਕਰੂੰਗਾ, ਪੈਰਵਾਈ ਕਰਕੇ ਮੇਰੀ ਗੱਲ ਚੱਲ ਰਹੀ ਹੈ। ਪ੍ਰਮਾਤਮਾ ਨੇ ਇਹ ਸੁੱਖ ਰੱਖੀ, ਹਲੇ ਮੈਂ ਕਮਿਟਮੈਂਟ ਨਹੀਂ ਕਰ ਸਕਦਾ, ਪਰ ਜੇ ਪ੍ਰਮਾਤਮਾ ਨੇ ਸੁੱਖ ਰੱਖੀ, ਇਹ ਜਿਹੜੀ ਕੰਧ ਨੁਮਾ ਜਿਹੜਾ ਪੁਲ ਬਣਿਆ, ਇਹਨੂੰ ਵੀ ਅਸੀਂ ਠੀਕ ਕਰਾਵਾਂਗੇ, ਇਹਨੂੰ ਵੀ ਪਿੱਲਰਾਂ ਤੇ ਬਣਾਉਣ ਲਈ ਅਸੀਂ ਉਪਰਾਲਾ ਕਰਾਂਗੇ।
ਧੰਨਵਾਦ ਸਰ, thank you ਜੀ।